ਤਸਵੀਰਾਂ Hoshiarpur ਸ਼ਹਿਰ ਦੀਆਂ ਹਨ, ਜਿੱਥੇ ਕਿ ਅੱਜ ਬਾਅਦ ਦੁਪਹਿਰ ਇੱਕ ਮਹਿਲਾ ਦਾ ਪਰਸ ਲੁੱਟ ਕੇ ਭੱਜ ਰਹੇ ਲੁਟੇਰੇ ਨੂੰ ਲੋਕਾਂ ਵੱਲੋਂ ਕਾਬੂ ਕਰਕੇ ਉਸ ਦੀ ਚੰਗੀ ਭੁਗਤ ਸਵਾਰੀ ਤੇ ਉਸ ਨੂੰ ਫੜ ਕੇ ਖੰਭੇ ਨਾਲ ਬੰਨ੍ਹ ਦਿੱਤਾ, ਜਿਸ ਤੋਂ ਬਾਅਦ ਉਸ ਦੀ ਚੰਗੀ ਛਿੱਤਰ ਪਰੇਡ ਕੀਤੀ।
ਖੜਾ ਹੋਇਆ ਥੋੜਾ, ਉੱਠ ਕੇ ਖੜਾ ਵੀ ਮਾੜਾ।
ਖੜਾ ਨਹੀਂ ਹੋਣਾ, ਉਹਨੇ ਬੰਨਿਆ ਹੋਇਆ ਉਹਨੂੰ।
ਥੋੜਾ ਤਾਂ ਨੂੰ ਹੋ ਜਾਊਗਾ ਯਾਰ ਖੜਾ।
ਲਾਲਾ ਜੀ ਆ ਜਾਓ।
ਚੈਨੀ ਵਾਲੀ ਆਂਟੀ।
ਪਰਸ ਖੋਲ ਤੁਹਾਡਾ।
ਮੁੰਡੇ ਨਾ ਹੁੰਦੇ ਚਲ ਗਏ ਜੀ।
ਓ ਯਾਰ।
ਕਾਲੇ 24 ਸਾਲ ਜੀ। ਆਹ ਆਰਸੀ ਨਿਕਲੀ ਇਹਦੀ ਜੇਬ ਚੋਂ।
ਤੇ ਲਿਖਿਆ ਆਰਸੀ ਦੇ ਭਾਈ।
ਤੇ ਆਹ ਇਹਦਾ ਇਹ ਬਟੂਆ ਜੀ, ਆਹ ਇਹਦਾ ਹੈਗਾ ਜੀ ਪੈਨ ਕਾਰਡ ਆ ਜੇਬ ਚ।
ਇਹਦਾ ਪੈਨ?
ਮਹਿੰਦਰ ਸਿੰਘ ਨਾਂ ਦੱਸਦਾ ਆ ਇਹ, ਮਹਿੰਦਰ ਸਿੰਘ ਦਾ ਇਹਦੇ ਨਾਂ ਦਾ ਹੀ ਆ।
ਯਾਰ ਦੇਖ ਭਾਈ ਸ਼ਕਲ।
ਇਹੀ ਆ।
ਬਈ ਦੂਜੇ ਨੂੰ ਉਹ ਚ ਗੋਲੀਆਂ ਵਾ।
ਨਹੀਂ, ਇਹ ਸਾਰਾ ਕੁਝ ਇਹਦਾ ਹੀ ਆ ਨਾ? ਇਹਦਾ ਹੀ, ਇਹਦਾ ਹੀ ਆ।
ਦੂਜੇ ਪਰਸ 'ਚ ਕਿਹਦਾ ਵਾ ਭਾਜੀ?
ਇੱਧਰ ਇਹ ਜੇਬ 'ਚ ਗੋਲੀਆਂ ਵੀ ਕੱਢੋ ਜਿਹੜੀਆਂ ਸੀ ਉਹ।
ਦੂਜਾ ਗੋਲੀਆਂ
ਬਾਕੀ ਜੇ ਆਹ ਇਹਦਾ ਕਿਹਦਾ ਵਾ ਮਰੇ ਫੇ ਪਰਸ? ਜੇ ਉਹ ਉਹਦਾ ਵਾ ਤਾਂ ਆਹ ਕਿਹਦਾ ਭਾਜੀ? ਭਾਜੀ ਮੇਰਾ ਹੀ ਆ ਵੀ।
ਆ ਗੋਲੀਆਂ ਗਾਲੀਆਂ ਵੀ ਖਾਂਦਾ ਇਹ। ਆ ਗੋਲੀਆਂ।
ਬਾਕੀ ਜੇਬ 'ਚ ਇਹਦੀ।
ਆ ਵੀ ਇਹ ਗੋਲੀਆਂ।
ਉਹ ਇੱਥੇ ਗੋਲੀਆਂ ਪਈਆਂ, ਉਹ ਜੇਬ 'ਚ ਵਾਲੀਆਂ
ਦੋ ਤਿੰਨ। ਹੋਰ ਕੀ ਇਧਰ ਹੀ ਫੜੋ, ਫੜੋ ਇਹ ਚੋਂ ਕੀ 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 ਹੈਗਾ? ਫੋਨ ਨੂੰ ਛੱਡ ਦੋ, ਹੋਰ ਗੋਲੀਆਂ ਕਿੱਥੇ?
ਆਹ ਤਾਂ ਯਾਰ ਸਮਾਨ ਸਮੂਨ ਭਾਜੀ ਲੈ ਕੇ।
ਕੱਢ ਗੋਲੀਆਂ। ਇਹਨੂੰ ਛੱਡ ਦੋ, ਇਹ ਨਹੀਂ ਹੋਣਾ। ਇਹਦੀਆਂ ਗੋਲੀਆਂ।
ਸਾਰੇ ਪਰਸਾਂ 'ਚ ਪੈਸੇ ਕਿਹੜੇ ਹਾਂ? ਆ ਇੱਕ ਦੇ ਵਿੱਚ ਆ ਪੈਸੇ।
ਦੇ ਦਿੱਤੇ ਪੈਸੇ ਪੂਏ ਸਭ ਦੇ ਦਿੱਤੇ।
ਆਪ ਸਹੀ ਕੀਤਾ ਯਾਰ ਐਵੇਂ।
ਲੋਕ ਖੋਲੂਗੇ ਹੁਣ ਲੋਕ
ਉੱਪਰ ਕਰ ਜਿਹੜਾ ਮੂੰਹ।
ਅੰਦਰ ਵੀ ਲੁਕੋਇਆ ਕੋਈ ਸਮਾਨ ਵੀ ਲਾਇਆ?
ਲੁਕੋਇਆ ਹੋਣਾ।
ਉਹਨੇ ਗੋਲੀ ਪਾਉਣ ਲੱਗਾ। ਆ ਦੇ ਦੇ। ਸੁੱਟ ਸੁੱਟ ਦੇ ਭੈਣ। ਓਏ ਸੁੱਟ ਦੇ, ਪੁਲਿਸ ਨੇ। ਦੇਖ ਲਓ ਭਾਜੀ। ਖੁਲਾਓ ਭਾਜੀ।
ਆਦੇ ਯਾਰ ਨਸ਼ੇ ਕਰਦੇ ਭੈਣ ਦੇ ਯਾਰ ਤੇ।
ਬੰਦ ਬੰਦ ਪਰਨੇ ਨਹੀਂ।
ਇਹਦੀ ਪੱਗ ਨਾਲ ਬੰਨ।
ਬੰਨ ਲੋ।
ਇਹਦਾ ਨੱਟ ਚੱਲਾ ਸੀ ਭਾਜੀ, ਬੜੀ ਮੁਸ਼ਕਲ ਫੜਿਆ। ਪਿੱਛੇ ਨੂੰ ਬੰਨ ਉਹ ਨਾ ਬੰਨ। ਹੈਲੋ।
ਮੋਟਰਸਾਈਕਲ ਵੀ ਇਹਦਾ ਉੱਥੇ ਖੜਾ ਜੀ।
ਹਾਂਜੀ ਵਿਸ਼ਾਲ ਜੀ। ਮੈਂ ਕਿਹਾ 2 ਮਿੰਟ ਰਾਜ ਨੂੰ ਭੇਜੂਗਾ ਇੱਥੋਂ।
ਤੁਸੀਂ ਵੀ ਹੈ।
ਪਤਾ ਕੀ ਆ, ਦੇਖੋ ਮੇਰੀ ਗੱਲ ਸੁਣੋ।
ਇੱਥੇ ਹੀ ਆ ਜੀ।
ਇਹਦਾ ਫੋਨ ਹੈ ਇਹਦਾ।
ਉਹ ਉੱਤੇ ਕਰਾਓ ਨਾਲ।
ਮੈਂ ਫੋਨ ਦੇਤਾ ਤਾਂ ਜੀ।
ਅੱਗੇ ਨਾਲ ਕਰਾਓ ਨਾਲ। ਆ ਕਿਹੜਾ ਇੱਕ।
ਸਰ, ਜਿਹੜਾ ਸਨੈਚਰ ਫੜਿਆ, ਕੀ ਮਾਮਲਾ ਹੈ ਪੂਰਾ?
ਇਹ ਸਰ, ਅਸੀਂ ਇੱਥੋਂ ਨਾ ਗਸ਼ਤ ਕਰਦੇ ਆ ਸਰਕਾਰੀ ਗੱਡੀ ਤੇ ਘੰਟਾ ਘਰ ਤੋਂ ਮੰਡੀ ਨੂੰ ਜਾ ਰਹੇ ਸੀ। ਰਸਤੇ ਵਿੱਚ ਇਹ ਰੌਲਾ ਪੈ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਗਏ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਲੇਡੀ ਦਾ ਇਹ ਪਰਸ ਖੋਹ ਰਿਹਾ ਸੀ ਤੇ ਉਹ ਉੱਥੇ ਰੌਲਾ ਪੈ ਰਿਹਾ, ਚੈਨੀ ਵੀ ਖੋਈ ਇਹਨੇ, ਤੇ ਅਸੀਂ ਉਹਨੂੰ ਜਿਹੜਾ ਮੌਕੇ ਤੇ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਤੇ ਉਹਨੂੰ ਲਿਆ ਕੇ ਥਾਣੇ ਸਿਟੀ ਜਿਹੜਾ ਤੇ ਪੇਸ਼ ਕਰਤਾ।
ਇਹ ਕਿੰਨੇ ਜਾਣੇ ਸੀਗੇ?
ਇਹ ਹਾਲੇ ਸਿੰਗਲ ਹੀ ਫੜਿਆ ਜੀ। ਹੁਣ ਗਾਂਹ ਇਹ ਜੀ ਪੁੱਛਗਿੱਛ ਕਰਾਂਗੇ, ਜੋ ਵੀ ਇਹਦਾ ਪੁੱਛਗਿੱਛ ਆਊਗਾ ਵੀ ਇਹ ਕਿੱਥੋਂ ਮੋਟਰਸਾਈਕਲ ਖੋਇਆ ਇਹਨੇ ਜਾਂ ਕੀ ਹਿਸਾਬ ਦਾ ਸਾਰਾ ਇਹਦਾ ਪੁੱਛਗਿੱਛ ਚੱਜ ਨਾਲ ਕਰਾਂਗੇ।
ਇਹ ਹੈ ਕਿੱਥੇ ਦਾ ਸਨੈਚਰ?
ਇਹ ਸਰ ਗੜ੍ਹਦੀ ਵਾਲੇ ਦਾ ਆ।
ਕੀ ਨਾਮ?
ਇਹਦਾ ਨਾਂ ਜੀ ਕੁਲਦੀਪ ਸਿੰਘ ਆ, ਸਾਨੂੰ ਮਹਿੰਦਰ ਸਿੰਘ, ਇਹ ਗੜ੍ਹਦੀ ਵਾਲੇ ਦਾ ਆ ਤੇ ਇੱਥੇ 20 ਇਹਦੀ 24 ਸਾਲ ਉਮਰ ਆ ਤੇ ਕਹਿੰਦਾ ਮੈਂ ਵਿਆਹ ਆਇਆ ਸੀ। ਤੇ ਹੁਣ ਦੇਖਦੇ ਸਾਰਾ ਪੁੱਛਗਿੱਛ ਕਰਦੇ ਜੀ। ਲੇਡੀ ਵੀ ਆ ਰਹੀ ਹੈ ਜਿਹਦਾ ਪਰਸ ਖੋਇਆ ਇਹਨਾਂ ਨੇ।
ਇਹ ਗਰੋਹ ਕੋਈ ਗਰੋਹ ਆ ਕਿ ਇਕੱਲਾ ਹੀ ਹੈ ਜੀ?
ਇਹ ਤਾਂ ਹੁਣ ਪੁੱਛਗਿੱਛ ਤੋਂ ਪਤਾ ਲੱਗੂ ਸਾਰਾ। ਹਾਲੇ ਫਿਲਹਾਲ ਤੇ ਇਕੱਲਾ ਹੀ ਬੰਦਾ ਫੜ ਹੋਇਆ ਹੈ ਤੇ ਫੜ ਕੇ ਬਾਕੀ ਤਫਤੀਸ਼ ਕਰਾਂਗੇ, ਚੱਜ ਨਾਲ ਪੁੱਛਗਿੱਛ ਕਰਾਂਗੇ।